ਸਭ ਤੋਂ ਪਹਿਲਾਂ ਤੁਸੀਂ ਗੂਗਲ ਸਰਚ ਵਿੱਚ FOSCOS ਲਿਖ ਕੇ ਸਰਚ ਕਰ ਲੈਣਾ ਹੈ। ਸਰਚ ਕਰਨ ਤੋਂ ਬਾਅਦ ਜੋ ਪਹਿਲੀ website F S S A I foscos dot gov dot in ਖੁੱਲਦੀ ਹੈ, ਇਹ ਵਾਲੀ ਵੈਬਸਾਈਟ ਤੁਸੀਂ ਇਸ ਨੂੰ ਖੋਲ੍ਹ ਲੈਣਾ ਹੈ। ਇਸ ਨੂੰ ਖੋਲ੍ਹਣ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਆਵੇਗਾ, ਜਿਸ ਵਿੱਚ ਕਿ ਤੁਸੀਂ ਇਸ ਨੂੰ ਨੀਚੇ ਜਾ ਕੇ ਕਲੋਜ਼ ਕਰ ਦੇਣਾ ਹੈ। ਕਲੋਜ਼ ਕਰਨ ਤੋਂ ਬਾਅਦ ਹੁਣ ਤੁਸੀਂ FOSCOS ਦੀ ਵੈਬਸਾਈਟ ਤੇ ਆ ਚੁੱਕੇ ਹੋ। ਇਹਦੇ ਵਿੱਚ ਤੁਸੀਂ ਜੋ ਤਿੰਨ ਆਪਸ਼ਨਾਂ ਆ ਰਹੀਆਂ ਨੇ, ਲੌਗਇਨ ਫੂਡ ਬਿਜ਼ਨਸ ਜੋ ਪਹਿਲੀ ਆਪਸ਼ਨ ਹੈਗੀ ਹੈ, ਇਸ ਨੂੰ ਤੁਸੀਂ ਖੋਲ੍ਹਣਾ ਹੈ। ਸੋ ਆਪਾਂ ਲੌਗਇਨ ਫੂਡ ਬਿਜ਼ਨੈਸਸ ਵਾਲੀ ਆਪਸ਼ਨ ਨੂੰ ਟੱਚ ਕਰਕੇ ਖੋਲਾਂਗੇ। ਇਸ ਨੂੰ ਖੋਲ੍ਹਣ ਤੋਂ ਬਾਅਦ ਤੁਹਾਡੇ ਸਾਹਮਣੇ ਜੋ ਲੌਗਇਨ ਪੇਜ ਆ ਜਾਂਦਾ ਹੈ, ਤਾਂ ਤੁਸੀਂ ਇਹਦੇ ਉੱਪਰ ਲੌਗਇਨ ਕਰਨਾ ਹੈ। ਸੋ ਇਹਦੇ ਲੌਗਇਨ ਕਰਨ ਲਈ ਤੁਸੀਂ ਕੀ ਕਰਨਾ ਹੈ? ਜੋ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਹੈਗਾ ਵਾ, ਉਸ ਰਜਿਸਟ੍ਰੇਸ਼ਨ ਨੰਬਰ ਨੂੰ ਉੱਥੇ ਫਿਲ ਕਰਨਾ ਹੈ ਔਰ ਫਿਰ ਨੀਚੇ ਪ੍ਰੋਸੀਡ ਕਰਨਾ ਹੈ। ਸੋ ਜੋ ਰਜਿਸਟ੍ਰੇਸ਼ਨ ਨੰਬਰ ਹੈ, ਉਹ ਤੁਹਾਡੇ ਫੋਨ ਉੱਪਰ ਐਸਐਮਐਸ ਰਾਹੀਂ ਆ ਚੁੱਕਿਆ ਹੈ। ਜਦੋਂ ਤੁਸੀਂ ਫਾਰਮ ਭਰਿਆ ਸੀ, ਜੋ ਮੋਬਾਈਲ ਨੰਬਰ ਤੁਸੀਂ ਦਿੱਤਾ ਸੀਗਾ, ਉਸ ਮੋਬਾਈਲ ਨੰਬਰ ਉੱਪਰ ਉਹ ਐਸਐਮਐਸ ਰਾਹੀਂ ਆ ਚੁੱਕਿਆ ਹੋਵੇਗਾ, ਜਾਂ ਫਿਰ ਤੁਹਾਡੀ ਜੋ ਈਮੇਲ ਆਈਡੀ ਤੁਸੀਂ ਦਿੱਤੀ ਸੀ, ਉਸ ਈਮੇਲ ਆਈਡੀ ਉੱਪਰ ਵੀ ਉਹ ਆ ਚੁੱਕਿਆ ਹੈ। ਵੈਸੇ ਅਗਰ ਤੁਸੀਂ ਆਪਣੇ ਨੰਬਰ ਨੂੰ ਯਾਦ ਰੱਖਿਆ ਤਾਂ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਮੈਂ ਪਿਛਲੇ ਵੀਡੀਓ ਵਿੱਚ ਕਿਹਾ ਸੀ ਕਿ ਤੁਸੀਂ ਆਪਣੇ ਰਜਿਸਟ੍ਰੇਸ਼ਨ ਨੰਬਰ ਦਾ ਸਕਰੀਨਸ਼ਾਟ ਕਰ ਲਿਓ। ਸੋ ਹੁਣ ਮੈਂ ਇੱਥੇ ਆਪਣਾ ਰਜਿਸਟ੍ਰੇਸ਼ਨ ਨੰਬਰ ਫਿਲ ਕਰਨ ਜਾ ਰਿਹਾ ਹਾਂ। ਸੋ ਅਗਰ ਤੁਸੀਂ ਆਪਣਾ ਭੁੱਲ ਚੁੱਕੇ ਹੋ ਰਜਿਸਟ੍ਰੇਸ਼ਨ ਨੰਬਰ, ਤਾਂ ਤੁਸੀਂ ਇਸ ਇਸ ਜਗ੍ਹਾ ਦੀ ਹੈਲਪ ਦੇ ਨਾਲ ਉਹਨੂੰ ਕਰ ਸਕਦੇ ਹੋ। ਇਹ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਉਣਾ ਵਾ ਕਿ ਤੁਸੀਂ ਆਪਣਾ ਕਿਸ ਤਰ੍ਹਾਂ ਰਿਟਰਾਈਵ ਕਰ ਸਕਦੇ ਹੋ ਪਾਸਵਰਡ, ਪਰ ਪਹਿਲਾਂ ਮੈਂ ਤੁਹਾਨੂੰ, ਕਿਉਂਕਿ certificate download ਕਰਨਾ ਬਹੁਤ ਜ਼ਰੂਰੀ ਹੋ ਗਿਆ ਹੈ, ਬਹੁਤ ਸਾਰੇ ਟੀਚਰਾਂ ਦੇ ਸਰਟੀਫਿਕੇਟ ਨਹੀਂ ਆ ਰਹੇ, ਇਸ ਕਰਕੇ ਆਪਾਂ ਇਸ ਨੂੰ ਟੱਚ ਕਰਕੇ ਇੱਥੇ ਆਪਣਾ ਰਜਿਸਟ੍ਰੇਸ਼ਨ ਨੰਬਰ ਭਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੈਂ ਜੋ ਰਜਿਸਟ੍ਰੇਸ਼ਨ ਨੰਬਰ ਹੈਗਾ ਵਾ, ਉਹ ਇੱਥੇ ਫਿਲ ਕਰਤਾ ਹੈ। ਹੁਣ ਮੈਂ ਪ੍ਰੋਸੀਡ ਕਰਨ ਜਾ ਰਿਹਾ ਹਾਂ। ਪ੍ਰੋਸੀਡ ਕਰਨ ਤੋਂ ਬਾਅਦ ਆਪਣੇ ਸਾਹਮਣੇ ਇਹ ਆਪਾਂ ਤੋਂ ਪਾਸਵਰਡ ਔਰ ਆਪਣੇ ਤੋਂ ਇਹ ਕੈਪਚਾ ਫਿਲ ਕਰਨ ਲਈ ਕਹੇਗਾ। ਸੋ ਮੈਂ ਹੁਣ ਤੇ ਪਾਸਵਰਡ ਫਿਲ ਕਰਨ ਜਾ ਰਿਹਾ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੈਂ ਪਾਸਵਰਡ ਲਗਾ ਦਿੱਤਾ ਹੈ ਔਰ ਕੈਪਚਾ ਨੀਚੇ ਫਿਲ ਕਰ ਦਿੱਤਾ ਹੈ। ਹੁਣ ਮੈਂ ਨੀਚੇ ਸਾਈਨ ਇਨ ਨੂੰ ਟੱਚ ਕਰੂੰਗਾ। ਸਾਈਨ ਇਨ ਨੂੰ ਟੱਚ ਕਰਨ ਤੋਂ ਬਾਅਦ ਪ੍ਰੋਸੈਸਿੰਗ ਸ਼ੁਰੂ ਹੋ ਜਾਂਦੀ ਹੈ ਔਰ ਆਪਾਂ ਆਪਣੀ ਆਈਡੀ ਵਿੱਚ ਜੋ ਆਪਾਂ ਬਣਾਈ ਸੀ, ਉਹਦੇ ਵਿੱਚ ਪਹੁੰਚ ਜਾਂਦੇ ਹਾਂ। ਸੋ ਹੁਣ ਆਪਾਂ ਇਹਦੇ ਵਿੱਚ ਕੀ ਕਰਨਾ? ਇਸ ਨੂੰ ਸਕਰੋਲ ਡਾਊਨ ਕਰਦੇ ਹੋਏ ਨੀਚੇ ਜਾਣਾ ਹੈ। ਸੋ ਇਸ ਜਗ੍ਹਾ ਤੋਂ ਆਪਾਂ ਸਰਟੀਫਿਕੇਟ ਇਸ਼ੂ ਕਰਨਾ ਹੈ। ਸੋ ਸਰਟੀਫਿਕੇਟ ਇਸ਼ੂ ਕਰਨ ਲਈ ਤੁਸੀਂ ਯਾਦ ਰੱਖਿਓ ਕਿ ਸਰਟੀਫਿਕੇਟ ਨਾਲ ਦੀ ਨਾਲ ਨਹੀਂ ਆ ਰਹੇ। ਸ਼ੁਰੂ ਸ਼ੁਰੂ ਵਿੱਚ ਜਦੋਂ ਟੀਚਰਾਂ ਨੇ ਫਿਲ ਕੀਤਾ ਸੀ ਤਾਂ ਸਰਟੀਫਿਕੇਟ ਜ਼ਰੂਰ ਨਾਲ ਦੀ ਨਾਲ ਆ ਗਏ ਸੀ, ਪਰ ਜਦੋਂ ਲਾਰਜ ਸਕੇਲ ਤੇ ਇਹ ਕੰਮ ਹੋਣ ਲੱਗ ਗਿਆ ਤਾਂ ਟੀਚਰਾਂ ਨੂੰ ਇਹ ਸਰਟੀਫਿਕੇਟ ਸੀਗੇ, ਸਕੂਲ ਦੇ ਸਰਟੀਫਿਕੇਟ ਸੀਗੇ, ਇਹ ਲੇਟ ਆ ਰਹੇ ਆ। ਸੋ ਜਿਸ ਤਰ੍ਹਾਂ ਅਸੀਂ ਚਾਰ ਤਰੀਕ ਨੂੰ ਅਪਲਾਈ ਕੀਤਾ ਸੀ ਔਰ ਚਾਰ ਤਰੀਕ ਨੂੰ ਅਪਲਾਈ ਕਰਨ ਤੋਂ ਬਾਅਦ ਅੱਜ ਨੌਂ ਤਰੀਕ ਹੈਗੀ ਹੈ, ਤਾਂ ਸਾਡਾ ਸਰਟੀਫਿਕੇਟ ਨੌਂ ਤਰੀਕ ਨੂੰ ਸਾਨੂੰ ਜਾਰੀ ਹੋਇਆ, ਯਾਨੀ ਕਿ ਪੂਰੇ ਪੰਜ ਦਿਨਾਂ ਬਾਅਦ। ਸੋ ਤੁਹਾਡਾ ਸਰਟੀਫਿਕੇਟ ਵੀ ਜ਼ਰੂਰ ਤੁਹਾਨੂੰ ਮਿਲ ਜਾਵੇਗਾ। ਹੋ ਸਕਦਾ ਹੈ ਉਹ ਪੰਜ ਜਾਂ ਛੇ ਦਿਨਾਂ ਦੇ ਵਿੱਚ ਵੀ ਤੁਹਾਡੇ ਇਸ ਆਈਡੀ ਤੇ ਆ ਜਾਵੇ। ਸੋ ਬਹੁਤ ਸਾਰੇ ਟੀਚਰ ਇਹ ਪ੍ਰੋਬਲਮ ਗਿਣਾ ਰਹੇ ਨੇ, ਮੈਸੇਜ ਕਰ ਰਹੇ ਨੇ ਕਿ ਉਹਨਾਂ ਦਾ ਸਰਟੀਫਿਕੇਟ ਨਹੀਂ ਆਇਆ। ਸੋ ਸਰਟੀਫਿਕੇਟ ਤੁਹਾਡਾ ਜ਼ਰੂਰ ਆ ਜਾਵੇਗਾ, ਉਹਦੇ ਲਈ ਹੁਣ ਟਾਈਮ ਲੱਗ ਰਿਹਾ ਹੈ, ਚਾਰ ਤੋਂ ਪੰਜ ਦਿਨ ਦਾ ਸਮੇਂ ਲੱਗ ਹੀ ਰਿਹਾ ਵਾ। ਸੋ ਤੁਸੀਂ ਇਸ ਇਸ਼ੂ ਨੂੰ ਦੱਬਣਾ ਹੈ। ਇਸ ਇਸ਼ੂ ਨੂੰ ਦੱਬਣ ਤੋਂ ਬਾਅਦ ਤੁਸੀਂ ਨੀਚੇ ਨੂੰ ਸਕਰੋਲ ਡਾਊਨ ਕਰ ਲੈਣਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਿਖਿਆ ਆ ਰਿਹਾ ਇਸ਼ੂਡ ਰਜਿਸਟ੍ਰੇਸ਼ਨ certificate. ਸੋ ਆਪਾਂ ਇਸ ਨੂੰ ਟੱਚ ਕਰਾਂਗੇ। ਇਸ ਨੂੰ ਟੱਚ ਕਰਨ ਤੋਂ ਬਾਅਦ ਜਦੋਂ ਤੁਸੀਂ ਇਹ ਵਾਲਾ ਇੰਟਰਫੇਸ ਖੋਲ੍ਹ ਲੈਂਦੇ ਹੋ ਤਾਂ ਸਭ ਤੋਂ ਪਹਿਲਾਂ ਚੈੱਕ ਕਰਨਾ ਹੈ ਸਟੇਟਸ। ਦੇਖੋ, ਇਸ ਜਗ੍ਹਾ ਤੇ ਸਟੇਟਸ ਵੀ ਲਿਖਿਆ ਆ ਰਿਹਾ ਹੈ ਰਜਿਸਟ੍ਰੇਸ਼ਨ certificate ਇਸ਼ੂਡ। ਸੋ ਇਸ ਜਗ੍ਹਾ ਤੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਡਾ ਜੋ ਸਰਟੀਫਿਕੇਟ ਹੈ, ਇਸ਼ੂ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਤੁਹਾਡਾ ਸਰਟੀਫਿਕੇਟ ਹੈਗਾ ਵਾ, ਇਸ ਜਗ੍ਹਾ ਤੇ ਆ ਰਿਹਾ ਵਾ। ਦੇਖੋ, ਵਿਊ ਰਿਸਿਪਟ ਦੇ ਜਿਹੜੀ ਰਿਸਿਪਟ ਹੈਗੀ ਹੈ, ਤੁਸੀਂ ਇਸ ਨੂੰ download ਕਰਨਾ ਹੈ, ਇਹੀ ਤੁਹਾਡਾ ਸਰਟੀਫਿਕੇਟ ਹੈ। ਸੋ ਮੈਂ ਇਸ ਨੂੰ ਟੱਚ ਕਰਕੇ ਇਸ ਨੂੰ download ਕਰੂੰਗਾ। ਇਸ ਨੂੰ download ਕਰਨ ਤੋਂ ਬਾਅਦ ਪ੍ਰੋਸੈਸਿੰਗ ਸ਼ੁਰੂ ਹੋ ਜਾਂਦੀ ਹੈ ਔਰ ਜੋ ਸਰਟੀਫਿਕੇਟ ਹੈ, ਉਹ ਆਪਣੇ ਫੋਨ ਦੇ ਵਿੱਚ download ਹੋਣਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਸਰਟੀਫਿਕੇਟ ਹੈਗਾ ਵਾ, ਉਹ download ਹੋ ਕੇ ਮੇਰੇ ਫੋਨ ਉੱਪਰ ਆ ਚੁੱਕਿਆ ਹੈ ਔਰ ਇਸ ਤਰ੍ਹਾਂ ਇਹ ਨਜ਼ਰ ਆ ਰਿਹਾ ਵਾ। ਸੋ ਤੁਸੀਂ ਇਸ ਤਰ੍ਹਾਂ ਇਹ ਸਰਟੀਫਿਕੇਟ download ਕਰ ਸਕਦੇ ਹੋ।